ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ welcome ਕਰਦੇ ਹਾਂ ਸਾਡੇ ਚੈਨਲ Ghuman X Trucker ਉੱਤੇ। ਇੱਕ ਜਾਣਕਾਰੀ ਸੀਗੀ ਜਿਹੜੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਸੀ ਤੇ ਬਹੁਤ ਜ਼ਰੂਰੀ ਹੈ, ਕਿਉਂਕਿ ਮੈਂ ਕਾਫੀ ਦਿਨ ਤੋਂ ਪਿੱਛੇ ਦੇਖਿਆ ਵੀ ਸਾਡੀ ਕੰਪਨੀ ਦੋ ਤਿੰਨ ਹਾਦਸੇ ਇੱਦਾਂ ਦੇ ਹੋਏ ਹੈਗੇ ਆ ਤੇ ਇੱਕ ਨਿੱਕੀ ਜਿਹੀ ਗਲਤੀ ਨਾਲ ਉਹ ਏਡੇ ਏਡੇ ਵੱਡੇ ਹਾਦਸੇ ਹੋ ਗਏ। ਹੁਣ ਕੰਪਨੀ ਵਾਲੇ ਜੋ ਹੈ ਪੈਸੇ ਮੰਗ ਰਹੇ ਮੁੰਡਿਆਂ ਤੋਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਰਿਆਲ, ਤੇ ਇੰਨਾ ਨੁਕਸਾਨ ਭਰਨ ਤੋਂ ਪਹਿਲਾਂ ਆਪਾਂ ਜੇ ਪਹਿਲਾਂ ਅਵੇਅਰ ਹੋ ਜਾਈਏ, ਥੋੜ੍ਹੀ ਕੋਸ਼ਿਸ਼ ਕਰ ਲਈਏ ਤਾਂ ਬਚ ਸਕਦੇ ਹਾਂ। ਤੇ ਇਹ ਵੀਡੀਓ ਉਹਨਾਂ ਵਾਸਤੇ ਹੀ ਹੈ ਜਿਹੜੇ ਮੇਰੇ ਭਰਾ ਨਵੇਂ ਨਵੇਂ ਗੱਡੀਆਂ ਚੜ੍ਹੇ ਹੋਏ, ਚਾਹੇ ਇੱਥੇ ਆ, ਚਾਹੇ ਇੰਡੀਆ, ਚਾਹੇ ਹੋਰ ਕਿਸੇ ਫੋਰਨ ਕੰਟਰੀ 'ਚ, ਖਾਸ ਕਰ ਟ੍ਰੇਲਰ ਵਾਲਿਆਂ ਵਾਸਤੇ। ਹੁਣ ਜੋ ਹਾਦਸੇ ਹੋਏ ਮੁੰਡੇ, ਉਹ ਉਹਨਾਂ ਦੇ ਕਹਿਣ ਮੁਤਾਬਕ ਕਿ ਭਾਜੀ ਆਪਾਂ ਗੱਡੀ ਖੜ੍ਹੀ ਕੀਤੀ ਸੀਗੀ ਹੈਂਡ ਬ੍ਰੇਕ ਲਾ ਕੇ, ਤੇ ਆਪਾਂ ਜੋ ਟਰੋਲੀ ਹੁੱਕ ਕੀਤੀ, ਹੁੱਕ ਕਰਕੇ ਆਪਾਂ ਜੋ ਆਪਣੇ ਪ੍ਰੈਸ਼ਰ ਵਾਲੇ ਪਾਈਪਾਂ ਹੁੰਦੀਆਂ ਉਹ ਆਪਾਂ ਜੋ ਲਗਾਈਆਂ ਤੇ ਟਰੋਲੀ ਰਿੜ ਗਈ ਸਮੇਤ ਗੱਡੀ ਦੇ, ਜੋ ਗੱਡੀ ਹੈ ਰਿੜ ਗਈ। ਜੋ ਕੀਤੀ ਪਾਈਪਾਂ ਲਾਈਆਂ ਤੇ ਗੱਡੀ ਤੁਰ ਪਈ ਆਪਣੇ ਆਪ। ਉਹਦਾ ਹੁਣ ਬਚਾਅ ਕੀ ਵੀ ਜੇ ਉਹ ਕਹਿੰਦੇ ਵੀ ਬ੍ਰੇਕਾਂ ਲੱਗੀਆਂ ਹੋਈਆਂ, ਹੈਂਡ ਬ੍ਰੇਕ ਲਾਈ ਹੋਈ ਸੀਗੀ ਆਪਾਂ ਘੋੜੇ ਦੀ, ਤੇ ਫਿਰ ਵੀ ਰਿੜ ਗਈ ਗੱਡੀ। ਉਹਦਾ ਬਚਾਅ ਇਹ ਆ ਵੀ ਚਲੋ ਜਦੋਂ ਮੰਨ ਲੈਣੇ ਟੈਕਨੀਕਲ ਪ੍ਰੋਬਲਮ ਆ, ਬ੍ਰੇਕ ਗੱਡੀ ਨਹੀਂ ਛੱਡ ਦਿੱਤੀ। ਹੁਣ ਉਹਦਾ ਆ ਮੇਰਾ ਭਰਾ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖੋ ਵੀ ਜਦੋਂ ਵੀ ਆਪਾਂ ਟ੍ਰੇਲਰ ਹੁੱਕ ਕਰਨਾ ਜਾਂ ਆਪਾਂ ਉਹਨੂੰ ਲਾਹੁਣਾ, ਰਿਲੀਜ਼ ਕਰਨਾ, ਇਹ ਕਰਨ ਕੰਮ ਕਰਨ ਤੋਂ ਪਹਿਲਾਂ ਮੇਰਾ ਵੀਰ ਮੇਕ ਸ਼ੋਰ ਕਰੋ ਕਿ ਆਪਣੀਆਂ ਜਿਹੜੇ ਟਰਾਲੀ ਦੇ ਟਾਇਰ ਨੇ ਜਿਹੜੇ, ਉਹਨਾਂ ਨੂੰ ਓਟਾਂ ਜ਼ਰੂਰ ਲਾ ਲਓ, ਮਤਲਬ ਟਾਇਰ ਬੰਨ੍ਹ ਲਓ ਅੱਗੇ ਪਿੱਛੇ ਪੱਥਰ ਰੱਖ ਕੇ, ਕੋਈ ਵੀ ਚੀਜ਼ ਤੁਹਾਨੂੰ ਮਿਲਦੀ ਹੈ ਹੁੱਕ ਕਰਨ ਤੋਂ ਪਹਿਲਾਂ ਤੇ ਰਿਲੀਜ਼ ਕਰਨ ਤੋਂ ਪਹਿਲਾਂ ਮੇਰਾ ਵੀਰ ਉਹ ਟਾਇਰ ਲਾਜ਼ਮ ਬੰਨ੍ਹਿਆ ਕਰੋ। ਉਹਦਾ ਕੀ ਹੋਊਗਾ ਕਿ ਕਈ ਵਾਰੀ ਕੀ ਹੈ ਵੀ ਮੰਨ ਲਓ ਵੀ ਹੈਂਡ ਬ੍ਰੇਕ ਅੱਵਲ ਤੇ ਲਾਉਂਦੇ ਨੇ ਡਰਾਈਵਰ ਜ਼ਿਆਦਾਤਰ, ਨਹੀਂ ਵੀ ਲਾਏ, ਇਨ ਕੇਸ ਯਾਦ ਭੁੱਲ ਗਿਆ, ਆਪਾਂ ਟਰੋਲੀ ਹੁੱਕ ਕਰ ਲਈ, ਜਿਵੇਂ ਪਾਈਪਾਂ ਲਾਵਾਂਗੇ ਜੋ ਹਵਾ ਜਾਂਦੀ ਟਰੋਲੀ ਵਿੱਚ, ਟਰੋਲੀ ਬ੍ਰੇਕਾਂ ਛੱਡਦੀ ਏ ਤੇ ਗੱਡੀ ਆਪਣੇ ਆਪ ਰਿੜ ਜਾਂਦੀ। ਹੁੱਕ ਤੁਸੀਂ ਓਟ ਲਾਈ ਹੋਊਗੀ, ਕਿਸੇ ਚੀਜ਼ ਨਾਲ ਟਰੋਲੀ ਰੋਕਿਆ ਹੋਊਗਾ, ਟਾਇਰ ਲੱਗੇ ਟਾਇਰਾਂ ਨਾਲ ਪੱਥਰ ਵਗੈਰਾ ਕੁਛ ਵੀ ਲਗਾ ਕੇ ਰੋਕਿਆ ਹੋਊਗਾ, ਤੇ ਜਦੋਂ ਤੁਸੀਂ ਪ੍ਰੈਸ਼ ਪ੍ਰੈਸ਼ਰ ਪਾਈਪ ਲਾਓਗੇ ਤਾਂ ਤੁਹਾਡੀ ਟਰਾਲੀ ਜੋ ਹੈ ਮੂਵਮੈਂਟ ਨਹੀਂ ਕਰੂਗੀ, ਅੱਗੇ ਪਿੱਛੇ ਨਹੀਂ ਹੋਊਗੀ। ਇੱਕ ਤਾਂ ਤੁਹਾਡੀ ਟਰਾਲੀ ਹੁੱਕ ਵਧੀਆ ਹੋਊਗੀ, ਲੋਕ ਸਹੀ ਤਰੀਕੇ ਬੈਠਾ ਹੋਵੇਗਾ ਤੇ ਗੱਡੀ ਅੱਗੇ ਪਿੱਛੇ ਵੀ ਨਹੀਂ ਹੋਊਗੀ, ਆਪਣੀ ਸੇਫਟੀ ਹੋ ਜਾਂਦੀ ਹੈ। ਸੋ ਗੱਲ ਹੀ ਨਿੱਕੀ ਜਿਹੀ ਮੇਰਾ ਭਰਾ, ਤੇ ਇੰਨਾ ਕੁ ਕੰਮ ਕਰ ਲਿਆ ਕਰੋ, ਕਿਉਂਕਿ ਹੁਣ ਉਹ ਸਾਡੀ ਕੰਪਨੀ ਤੀਹ ਤੀਹ ਚਾਲੀ ਚਾਲੀ ਹਜ਼ਾਰ ਰਿਆਲ ਮੰਗ ਰਹੀ ਮੁੰਡਿਆਂ ਤੋਂ, ਜੋ ਹੁੱਕ ਕੀਤੀ ਟਰੋਲੀ ਤੇ ਟ੍ਰੇਲਰ ਤੁਰ ਪਿਆ ਤੇ ਦੂਸਰੀ ਗੱਡੀ ਵੱਲ ਵੱਜਿਆ ਤਾਂ ਨੁਕਸਾਨ ਹੋ ਗਿਆ।
ਤੇ ਇੱਥੇ ਸਾਰੇ ਮੇਰੇ ਭਰਾ ਜੇ ਇੰਨੇ ਪੈਸੇ ਹੋਣ ਤਾਂ ਬੰਦਾ ਇੱਥੇ ਕੰਮ ਕੀ ਕਰਨਾ ਕਰਨਾ ਵੇ, ਇੱਥੇ ਇੰਡੀਆ ਨਾਲ ਕੰਮ ਕਰ ਲੇ। ਸੋ ਬਾਅਦ ਵਿੱਚ ਔਖੇ ਹੋਣਾ ਚੰਗਾ ਮੇਰਾ ਵੀਰ, ਪਹਿਲਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰ ਲਿਆ ਕਰੋ, ਇੰਨਾ ਕੰਮ ਮੇਰਾ ਭਰਾ ਜ਼ਰੂਰ ਕਰਿਆ ਕਰੋ। ਬਾਕੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਦੱਸਿਓ, ਤੇ ਜੇ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਸਾਡੇ ਗਰੁੱਪ ਬਣੇ ਹੋਏ ਆ ਭਰਾ ਮੇਰਾ, ਗਰੁੱਪ 'ਚ ਪੁੱਛ ਲਿਆ ਕਰੋ ਵੀ ਕਿਵੇਂ ਕਿਵੇਂ ਕਰਨਾ ਮੇਰਾ ਵੀਰ, ਨੁਕਸਾਨ ਨਾਲੋਂ, ਕਿਉਂ ਕਿਸੇ ਚੀਜ਼ ਨੂੰ ਪੁ- ਪੁੱਛਣਾ ਜਾਂ ਦੱਸਣਾ ਉਹਨਾਂ ਬੰਦਾ ਵੱਡਾ ਛੋਟਾ ਨਹੀਂ ਹੁੰਦਾ ਹੈਗਾ। ਸੋ ਸਾਡੇ ਕੋਲ ਨਿੱਕੀ ਜਿਹੀ ਇਨਫੋਰਮੇਸ਼ਨ ਸੀਗੀ, ਮੈਨੂੰ ਲੱਗਿਆ ਕਿ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਹੈ ਤਾਂ ਕਿ ਅੱਗੇ ਤੋਂ ਕਿਸੇ ਦਾ ਨੁਕਸਾਨ ਨਾ ਹੋਵੇ। ਸੋ ਬਾਕੀ ਇਹਦੀ ਡਿਟੇਲ ਜਿਹੜੀ ਏ ਤੁਹਾਨੂੰ ਪ੍ਰੈਕਟੀਕਲ ਕਰਕੇ ਆਪਾਂ ਦੱਸ ਦਾਂਗੇ, ਆਪਣਾ ਜੋ ਅਗਲਾ ਵਲੋਗ ਆਏ ਉਹਦੇ ਵਿੱਚ ਆਪਾਂ ਇਹ ਇੰਨਾ ਪਾਰਟ ਆਪਾਂ ਪਾ ਦਾਂਗੇ। ਠੀਕ ਹੈ ਜੀ, ਓਕੇ ਜੀ, thank you, ਮਿਲਦੇ ਹਾਂ, ਰੱਬ ਰਾਖਾ।